ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਪਰਮਜੀਤ ਸਿੰਘ ਪੱਟੀ ਪਿੰਡ ਡਸਕਾ ਜ਼ਿਲ੍ਹਾ ਸੰਗਰੂਰ ਤਹਿਸੀਲ ਲਹਿਰਾਗਾਗਾ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਆ ਜਿਹੜੇ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਨਾਲ ਜੂਝ ਰਹੇ ਐ ਦਵਾਈਆਂ ਲੈ ਕੇ ਅੱਕ ਥੱਕ ਚੁੱਕੇ ਐ ਠੀਕ ਨਹੀਂ ਹੋ ਰੇ ਪੈਸਾ ਸੇਤ ਟਾਈਮ ਬਰਬਾਦ ਕਰ ਰੇ ਐ ਪਰੇਸ਼ਾਨ ਨੇ ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਆਪਣੀ ਨਵਜ ਦਿਖਾ ਕੇ ਦੇਸੀ ਜੜੀ ਬੂਟੀ ਭਸਮਾ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹਾਂ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ ਸੋ ਇਹ ਜਿਹੜਾ ਦਸਕਾ ਪਿੰਡ ਹੈ ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਤਹਿਸੀਲ ਹੈ ਜਿਹੜੀ ਉਹ ਲਹਿਰਾਗਾਗਾ ਨੇੜੇ ਸ਼ਹਿਰ ਬੁੜਲਾਡਾ ਸ਼ਹਿਰ ਵੀ ਨੇੜੇ ਹੈ ਬਰੇਟਾ ਸ਼ਹਿਰ ਵੀ ਨੇੜੇ ਹੈ ਤੇ ਲਹਿਰਾਗਾਗਾ ਸ਼ਹਿਰ ਵੀ ਨੇੜੇ ਹੈ ਸੁਨਾਮ ਸ਼ਹਿਰ ਵੀ ਨੇੜੇ ਹੈ ਇਹ ਸਾਰੇ ਸ਼ਹਿਰ ਨੇੜੇ ਹੈ ਤੁਸੀਂ ਹਰ ਐਤਵਾਰ ਨੂੰ ਮੈਨੂੰ ਮਿਲ ਕੇ ਨਵਜ ਦਿਖਾ ਕੇ ਤੁਹਾਡਾ ਕੋਈ ਵੀ ਰੋਗ ਹੈ ਜਿੰਨਾ ਮਰਜ਼ੀ ਪੁਰਾਣਾ ਹੈ ਉਹਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹਾਂ ਸੋ ਅੱਜ ਜਿਸ ਵਿਸ਼ੇ 'ਚ ਮੈਂ ਤੁਹਾਡੇ ਸਾਹਮਣੇ ਆਇਆ ਜਿਸ ਰੋਗ ਵਾਸਤੇ ਤੁਹਾਡੇ ਸਾਹਮਣੇ ਆਇਆ ਉਹ ਰੋਗ ਅੱਜ ਤਕਰੀਬਨ ਤਕਰੀਬਨ ਹਰ ਘਰ ਦੇ ਵਿੱਚ ਪਹੁੰਚ ਚੁੱਕਿਆ ਕਿਉਂਕਿ ਸਾਡਾ ਖਾਣਾ ਪੀਣਾ ਹੀ ਇੰਨਾ ਖਰਾਬ ਹੋ ਚੁੱਕਿਆ ਹੈ ਸਾਡੇ ਖਾਣ ਦੇ ਤਰੀਕੇ ਹੀ ਇੰਨੇ ਭੜੇ ਹੋ ਚੁੱਕੇ ਆ ਆਦਤਾਂ ਹੀ ਇੰਨੀਆਂ ਮਾੜੀਆਂ ਹੋ ਚੁੱਕੀਆਂ ਨੇ ਕਿ ਅਸੀਂ ਕਿਸੇ ਟਾਈਮ ਜੋ ਮਰਜ਼ੀ ਖਾਈ ਜਾਂਦੇ ਆ ਜੋ ਮਰਜ਼ੀ ਤੱਤਾ ਖਾ ਲਿਆ ਉਤੋਂ ਠੰਡਾ ਖਾਈ ਜਾਂਦੇ ਆ ਇੱਕ ਦੂਜੇ ਦੇ ਵਿਰੋਧੀ ਭੋਜਨ ਖਾਈ ਜਾਂਦੇ ਆ ਤਲੀਆਂ ਹੋਈਆਂ ਚੀਜ਼ਾਂ ਸਾਰਾ ਦਿਨ ਖਾਈ ਜਾਂਦੇ ਆ ਚਾਹ ਪੀਵੀ ਜਾਂਦੇ ਆ ਸਾਰਾ ਦਿਨ ਕੋਲਡ ਡਰਿੰਕ ਜਿਆਦਾ ਪੀਵੀ ਜਾਂਦੇ ਆ ਐਸੀਆਂ ਕੈਮੀਕਲ ਵਾਲੀਆਂ ਚੀਜ਼ਾਂ ਅਸੀਂ ਵਰਤੀ ਜਾਂਦੇ ਆ ਸਾਰਾ ਦਿਨ ਜਿਨ੍ਹਾਂ ਨੇ ਸਾਡਾ ਬੇੜਾ ਬਿਠਾ ਦਿੱਤਾ ਸਰੀਰ ਦਾ ਸੋ ਆ ਮੈਂ ਜਿਹੜਾ ਅੱਜ ਰੋਗ ਹੈ ਉਹ ਹੈ ਪੇਟ ਨਾਲ ਸੰਬੰਧਿਤ ਤੁਸੀਂ ਵੇਖੋ ਹਰੇਕ ਨੂੰ ਪੇਟ ਗੈਸ ਬਣ ਰਹੀ ਹੈ ਕਬਜ ਰਹਿ ਰਹੀ ਹੈ ਪੇਟ ਦੇ ਵਿੱਚ ਦਰਦ ਹੋ ਰਿਹਾ ਹੈ ਭੁੱਖ ਸਹੀ ਨਹੀਂ ਲੱਗ ਰਹੀ ਢ ਘਾਰ ਆਈ ਜਾਂਦੇ ਆ ਖਾਣਾ ਪੂਰਾ ਪਚ ਨਹੀਂ ਰਿਹਾ ਵਾਰ-ਵਾਰ ਲੈਟਰਿੰਗ ਆ ਜਾਣਾ ਪੈ ਰਿਹਾ ਕਿਸੇ ਨੂੰ ਜਲ ਉਦਰ ਹੈ ਕਿਸੇ ਨੂੰ ਦਸਤ ਲੱਗ ਰਿਹਾ ਹੈ ਕਿਸੇ ਨੂੰ ਮਰੋੜੇ ਲੱਗ ਰਿਹਾ ਹੈ ਕਬਜ ਸੂਲ ਹੈ ਭੁੱਖ ਨਹੀਂ ਲੱਗ ਰਹੀ ਭੁੱਖ ਜ਼ਿਆਦਾ ਲੱਗ ਰਹੀ ਹੈ ਤਿੱਲੀ ਵਧ ਰਹੀ ਹੈ ਜਿਗਰ ਦੀ ਸੋਜ ਪੈ ਰਹੀ ਹੈ ਫੈਂਟੀ ਲੀਵਰ ਹੋ ਰਹੇ ਨੇ ਮੇਦੇ ਦੀ ਗਰਮੀ ਬਣ ਰਹੀ ਹੈ ਤਾਤ ਹੈ ਪਿਸ਼ਾ ਪੀਲਾ ਆ ਰਿਹਾ ਹੈ ਗੈਸ ਹੈ ਤਜਾਬ ਹੈ ਖੱਟੇ ਡਕਾਰ ਨੇ ਛਾਤੀ ਦੀ ਜਲਨ ਹੈ ਪੇਟ ਦੇ ਵਿੱਚ ਕੀੜੇ ਹੈ ਹਾਂਜੀ ਤਾਂ ਬਦਹਾਜਮੀ ਹੈ ਸੰਗ੍ਰਹਿਣੀ ਹੈ ਅਲਸਰ ਹੈ ਕਿੰਨੇ ਰੋਗ ਸਾਡੇ ਪੇਟ ਦੇ ਵਿੱਚ ਬਣ ਰਹੇ ਹੈ ਹਰ ਰੋਜ਼ ਸੋ ਇਹਨਾਂ ਸਾਰੇ ਪੇਟ ਦੇ ਰੋਗਾਂ ਦਾ ਇੱਕੋ ਇਲਾਜ ਤੁਹਾਡੀ ਝੋਲੀ ਦੇ ਵਿੱਚ ਪਾਣ ਲੱਗੇ ਆ ਸੋਨੇ ਤੇ ਸੁਹਾਗੇ ਵਾਲਾ ਨੁਕਸਾ ਹੈਗਾ ਗਰੰਟੀ ਮੈਂ ਸ਼ਟਾਮ ਪੇਪਰ ਤੇ ਲਿਖ ਕੇ ਦੇ ਦਿੰਦਾ ਪੇਟ ਦੇ ਜਿੰਨੇ ਮਰਜ਼ੀ ਰੋਗ ਨੇ ਨਾ ਜਾਦੇ ਮੈਂ ਲੈ ਨਹੀਂ ਸਕਦਾ ਵੀਡੀਓ ਵੱਡੀ ਬਣ ਜਾਂਦੀ ਹੈ ਨਾ ਬਹੁਤ ਨੇ ਪੇਟ ਦੇ ਰੋਗ ਬਹੁਤ ਨੇ ਪਰ 100 ਹੱਥ ਰੱਸਾ ਸਿਰੇ ਤੇ ਗੰਢ ਇੱਕੋ ਨੁਕਤਾ ਪੇਟ ਦੇ ਸਾਰੇ ਰੋਗਾਂ ਲਈ ਅੰਮ੍ਰਿਤ ਹੈ, ਰਾਹ ਬਾਣ ਹੈ। ਸ਼ਕਤਾਂ ਤੇ ਗਰੰਟੀ ਮੇਰੇ ਤੋਂ ਲਿਖਾ ਕੇ ਲੈ ਲਓ ਇਸ ਨੁਕਤੇ ਦੀ। ਤੁਸੀਂ ਇਸ ਨੁਕਤੇ ਨੂੰ ਵਰਤ ਲਓ ਤੁਹਾਡੀ ਜ਼ਿੰਦਗੀ ਸਵਰਗ ਬਣਾ ਦੇਗਾ। ਪੇਟ ਦਾ ਕੋਈ ਰੋਗ ਇਹ ਨੁਕਸਾ ਰਹਿਣ ਨਹੀਂ ਦਿੰਦਾ। ਸੋ ਇਹਦੇ ਵਿੱਚ ਚੀਜ਼ਾਂ ਜਿਹੜੀਆਂ ਲੈਣੀਆਂ ਨੇ ਉਹ ਹੈ ਤਾਂ ਥੋੜੀਆਂ ਜੀਆਂ ਜ਼ਿਆਦੇ ਨੇ ਪਰ ਖਰਚਾ ਕੋਈ ਇੰਨਾ ਆਂਦਾ ਨਹੀਂਗਾ। ਥੋੜੇ ਪੈਸੇ 'ਚ ਬਣ ਜਾਂਦਾ ਇਹ ਨੁਕਸਾ। ਸੋ ਇਹ ਲੈ ਲਓ ਭਾਈ ਇਹਦੀਆਂ ਚੀਜ਼ਾਂ ਦੇ ਨੋਟ ਨਾ ਕਰ ਲਓ ਇਮਲੀ ਦੇ ਬੀਜ ਮਿਲ ਜਾਣਗੇ ਤੁਹਾਨੂੰ ਪਹਾੜੀ ਇਮਲੀ ਦੇ ਬੀਜ ਮਿਲ ਜਾਣਗੇ 20 ਗ੍ਰਾਮ ਚੀਜ਼ਾਂ ਲੈ ਲਓ 20 ਗ੍ਰਾਮ ਤੇ ਇਸੇ ਤਰ੍ਹਾਂ ਹੀ ਸਰਨਾਏ ਆ ਜਿਹੜੀ 20 ਗ੍ਰਾਮ ਅਨਾਰ ਦਾਣਾ 20 ਗ੍ਰਾਮ ਬੇਲਗिरी 20 ਗ੍ਰਾਮ ਆਮਲਾ 20 ਗ੍ਰਾਮ ਹਰੜ 20 ਗ੍ਰਾਮ ਬਿਹੇੜਾ 20 ਗ੍ਰਾਮ ਤੇ ਮਗਜ ਚਾਰੇ 20-20 ਗ੍ਰਾਮ ਤਿਰਵੀ 20 ਗ੍ਰਾਮ ਸੌਂਫ 20 ਗ੍ਰਾਮ ਹਿੰਗ 20 ਗ੍ਰਾਮ ਬਦਾਮ ਗਿਰੀ ਕੌੜੇ 20 ਗ੍ਰਾਮ ਤਵਾਸੀਰ 20 ਗ੍ਰਾਮ ਗੁਲਾਬ ਦੇ ਫੁੱਲ ਦੇਸੀ ਦੇ 20 ਗ੍ਰਾਮ ਪਦੀਨੇ ਦਾ 7 20 ਗ੍ਰਾਮ ਨਿੰਬੂ ਦਾ 7 20 ਗ੍ਰਾਮ ਦਾਲਚੀਨੀ 20 ਗ੍ਰਾਮ ਤੇ ਇਸੇ ਤਰ੍ਹਾਂ ਹੀ ਇਲਾਇਚੀ ਛੋਟੀ ਦੇ ਦਾਣੇ 20 ਗ੍ਰਾਮ ਸੁੰਡ 20 ਗ੍ਰਾਮ ਕਾਲੀ ਮਿਰਚ 20 ਗ੍ਰਾਮ ਮਗਾ 20 ਗ੍ਰਾਮ ਸੰਚਰ ਇਹ ਜਿਹੜਾ ਉਹ 20 ਗ੍ਰਾਮ ਕੇਸਰ ਹੈ ਜਿਹੜਾ ਉਹ 1 ਗ੍ਰਾਮ ਵਾਉ ਬੜਿੰਗ ਹੈ ਜਿਹੜਾ 20 ਗ੍ਰਾਮ ਇਸੇ ਤਰ੍ਹਾਂ ਹੀ ਮਸਤ ਗਰੂਮੀ ਹੈ ਜਿਹੜੀ ਉਹ 20 ਗ੍ਰਾਮ ਸਪਾਰੀ ਲੈਣੀ ਆ 20 ਗ੍ਰਾਮ ਮਾਜੂ ਫਲ ਲੈਣਾ 20 ਗ੍ਰਾਮ ਕਿਕਰ ਦੇ ਸੱਕ ਹੈ ਜਿਹੜਾ ਉਹ ਲੈਣਾ ਹੈਗਾ 20 ਗ੍ਰਾਮ ਕਰਦੀ ਫਲੀ ਲੈਣੀ ਆ 20 ਗ੍ਰਾਮ ਮੋਤੀ ਭਸਮ ਲੈਣੀ ਆ ਇਹਦੇ ਵਿੱਚ 5 ਗ੍ਰਾਮ ਅਨਾਗਰ ਮੋਥਾ ਲੈਣਾ 20 ਗ੍ਰਾਮ ਸਿੰਬਲ ਖਾਰ ਹੈ ਜਿਹੜੀ ਉਹ ਲੈਣੀ ਆ 20 ਗ੍ਰਾਮ ਹ ਅੱਗੇ ਲੈਣੀ ਆ ਤੁਸੀਂ ਇਸੇ ਤਰ੍ਹਾਂ ਹੀ ਲੋਹ ਪਠਾਨੀ 20 ਗ੍ਰਾਮ ਬੇਲ ਦੀ ਗਿਰੀ ਹੈ ਜਿਹੜੀ ਉਹ ਲੈਣੀ ਆ 20 ਗ੍ਰਾਮ ਸੁਹਾਂ ਜਣੇ ਦੇ ਜਿਹੜੀ गिरी ਹੈਗੀ ਫਲੀ ਹੈਗੇ ਜਿਹੜੀ ਉਹ ਲੈਣੀ ਹੈ 20 ਗ੍ਰਾਮ ਇਸੇ ਤਰ੍ਹਾਂ ਹੀ ਤੁਸੀਂ ਸੰਖ ਭਸਮ ਲੈਣੀ ਹੈਗੀ 20 ਗ੍ਰਾਮ ਇਸੇ ਤਰ੍ਹਾਂ ਜੈਫਲ ਲੈਣਾ 20 ਗ੍ਰਾਮ ਤੇਜ ਪੱਤਰ ਲੈਣਾ 20 ਗ੍ਰਾਮ ਇੰਦਰਜੌਨ ਲੈਣੇ ਆ 20 ਗ੍ਰਾਮ ਇਸੇ ਤਰ੍ਹਾਂ ਹੀ ਤੁਸੀਂ ਸੁੰਦ ਸਿੰਗਰ ਭਸਮ ਲੈਣੀ ਹੈ ਸ਼ੁੱਧ ਕੀਤੀ ਹੋਈ ਸਿੰਗਰ ਭਸਮ 20 ਗ੍ਰਾਮ ਜੀਰਾ ਸਫੇਦ ਲੈਣਾਗਾ 20 ਗ੍ਰਾਮ ਤੇ ਪਿਪਲ ਆ ਮੂਲ ਲੈਣੀ ਆ 20 ਗ੍ਰਾਮ ਧਨੀਏ ਦੇ ਬੀਜ ਲੈਣੇ ਆ 20 ਗ੍ਰਾਮ 나ਗ ਕੇਸਰ ਲੈਣੇਗਾ 20 ਗ੍ਰਾਮ ਅੰਮਰਬੇਲ ਲੈਣੀ ਆ 20 ਗ੍ਰਾਮ 20 ਗ੍ਰਾਮ ਸਮੁੰਦਰ ਸੋਖ ਲੈਣੀ ਆ 20 ਗ੍ਰਾਮ ਅਨਾਰ ਦਾਣਾ ਲੈਣਾ 20 ਗ੍ਰਾਮ ਸੱਜੀ ਖਾਰ ਲੈਣੀ ਆ 20 ਗ੍ਰਾਮ ਤੇ ਪਿਪਲ ਦਾ ਸੱਕ ਲੈਣਾਗਾ 20 ਗ੍ਰਾਮ ਵਿਜੋਰੇ ਦੀ ਫਲੀ ਲੈਣੀ ਆ 20 ਗ੍ਰਾਮ ਕਾਸ਼ਨੀ ਲੈਣੀ ਆ 20 ਗ੍ਰਾਮ ਬੱਤ ਲੈਣਾ 20 ਗ੍ਰਾਮ ਕੋਠ ਲੈਣੀ ਆ 20 ਗ੍ਰਾਮ ਦਾ ਦੇਵਦਾਰੂ ਲੈਣਾਗਾ 20 ਗ੍ਰਾਮ ਸੰਖਪਾ ਸਮੇ ਜਿਹੜੀ ਉਹ ਤੁਹਾਨੂੰ ਪਹਿਲਾਂ ਦੱਸਿਆ 20 ਗ੍ਰਾਮ ਸਤਿਆਨਾਸ਼ੀ ਹੈ ਜਿਹੜੀ ਉਹ ਲੈਣੀ ਹੈ 20 ਗ੍ਰਾਮ ਰੇਵੰਦ ਲੈਣਾ ਹੈਗਾ 20 ਗ੍ਰਾਮ ਇਹ ਸਾਰੀਆਂ ਚੀਜ਼ਾਂ 20 20 ਗ੍ਰਾਮ ਲੈ ਲੈਣੀਆਂ ਨੇ ਸਾਰੀਆਂ ਨੂੰ ਪੀਸ ਲੈਣਾ ਜਿਹੜੀਆਂ ਪੀਸਣ ਵਾਲੀਆਂ ਨੇ ਜਿਹੜੀਆਂ ਆਪਾਂ ਸਮਾਨ ਨੇ ਉਹਨਾਂ ਨੂੰ ਵਿੱਚ ਮਿਲਾ ਲੈਣਾ ਸਾਰੀ ਦਵਾਈ ਨੂੰ ਮਿਕਸ ਕਰਕੇ ਮਲਾ ਕੇ ਸਵੇਰੇ ਸ਼ਾਮ ਦੋ ਟਾਈਮ ਦਵਾਈ ਲੈਣੀ ਹੈ ਇਹ ਇੱਕ ਚਮਚ ਦਵਾਈ ਸਵੇਰੇ ਇੱਕ ਚਮਚ ਦਵਾਈ ਸ਼ਾਮ ਨੂੰ ਦੋਨੇ ਟਾਈਮ ਕੋਸੇ ਪਾਣੀ ਦੇ ਨਾਲੇ ਦਵਾਈ ਲੈਣੀ ਹੈ ਇੱਕ ਚਮਚਾ ਦਵਾਈ ਸਵੇਰੇ ਖਾਲੀ ਪੇਟ ਇੱਕ ਚਮਚ ਦਵਾਈ ਸ਼ਾਮ ਨੂੰ ਰੋਟੀ ਤੋਂ ਘੰਟਾ ਪਹਿਲਾਂ ਦੋਨੇ ਟਾਈਮ ਇੱਕ ਇੱਕ ਚਮਚ ਦਵਾਈ ਰੋਟੀ ਤੋਂ ਪਹਿਲਾਂ ਖਾਲੀ ਪੇਟ ਕੋਸੇ ਪਾਣੀ ਨਾਲ ਲੈਣੀ ਹੈ ਮੈਂ ਗਰੰਟੀ سٹਾਮ ਪੇਪਰ ਤੇ ਲਿਖ ਕੇ ਤੁਹਾਨੂੰ ਦੇ ਦਿੰਨਾ ਪੇਟ ਦੇ ਜਿੰਨੇ ਰੋਗ ਨੇ ਪਹਿਲੇ ਦਿਨ ਤੋਂ ਠੀਕ ਹੋਣੇ ਸ਼ੁਰੂ ਹੋ ਜਾਣਗੇ ਜਿਵੇਂ ਤੁਹਾਨੂੰ ਜਿੱਡਾ ਮਰਜੀ ਅਲਸਰ ਦਾ ਰੋਗ ਹੈ ਬਾਰ-ਬਾਰ ਲੈਟਰਿੰਗ ਜਾਣੀ ਪੈ ਰਹੀ ਹੈ ਕੁਝ ਪਚ ਨਹੀਂ ਰਿਹਾ ਅੰਦਰ ਜ਼ਖਮ ਨੇ ਅਲਸਰ ਹੈ ਇਸੇ ਤਰ੍ਹਾਂ ਹੀ ਵੱਡੀ ਅੰਤੜੀ ਦੇ ਵਿੱਚ ਜ਼ਖਮ ਜਿੰਨੇ ਮਰਜੀ ਨੇ ਜਲੋਤਰ ਹੋ ਗਿਆ ਪੇਟ ਦੇ ਵਿੱਚ ਪਾਣੀ ਭਰਨ ਲੱਗ ਗਿਆ ਗੁਰਦੇ ਪੂਰਾ ਕੰਮ ਨਹੀਂ ਕਰ ਰਹੇ ਹਾਂਜੀ ਤਿੱਲੀ ਵੱਧ ਗਈ ਜਾਦੇ ਦਸਤ ਲੱਗ ਜਾਂਦੇ ਐ ਮਰੋੜੇ ਜਾਦੇ ਲੱਗ ਜਾਂਦੇ ਐ ਕਬਜ ਜਾਦੇ ਜਿੰਨਾਂ ਨੂੰ ਰਹਿੰਦੀ ਐ ਸੂਲ ਦਾ ਰੋਗ ਦਰਦ ਇੱਕਦਮ ਉੱਠਦੀ ਐ ਇਸੇ ਤਰ੍ਹਾਂ ਭੁੱਖ ਨਹੀਂ ਪੂਰੀ ਲੱਗਦੀ ਜਾਂ ਕਿਸੇ ਨੂੰ ਜਾਦੇ ਭੁੱਖ ਲੱਗ ਰਹੀ ਹੈ ਪੇਟ ਦੇ ਕੀੜੇ ਨੇ ਇਸੇ ਤਰ੍ਹਾਂ ਹੀ ਤਿੱਲੀ ਵੱਧ ਜਾਂਦੀ ਹੈ ਜਿਗਰ ਦੀ ਸੋਜ ਹੈ ਮੇਦੇ ਦੀ ਗਰਮੈਸ਼ ਹੈ ਤਾਂ ਤਾ ਪਿਸ਼ਾਬ ਪੀਲਾ ਆਉਂਦਾ ਹੈ ਗੈਸ ਹੈ ਤਜਾਬ ਹੈ ਖੱਟੇ ਡਕਾਰ ਨੇ ਛਾਤੀ ਦੀ ਜਲਨ ਹੈ ਪੇਟ ਦੇ ਕੀੜੇ ਨੇ ਅਫਾਰਾ ਵੱਧ ਹਾਜਮੀ ਹੈ ਸੰਗ੍ਰਹਿਣੀ ਹੈ ਅਲਸਰ ਹੈ ਜਿੰਨੇ ਪੇਟ ਦੇ ਰੋਗ ਨੇ ਕਹਿਣ ਤੋਂ ਭਾਵ 100 ਹੱਥ ਰੱਸਾ ਸਿਰੇ ਤੇ ਗੰਢ ਜਿੰਨੇ ਪੇਟ ਦੇ ਰੋਗ ਨੇ ਸਾਰੇ ਰੋਗਾਂ ਦਾ ਇੱਕੋ ਇਲਾਜ ਇਹ ਨੁਕਤਾ ਹੈਗਾ ਮਹਾਪੁਰਸ਼ਾਂ ਵੱਲੋਂ ਦੱਸਿਆ ਹੋਇਆ ਗਰੰਟੀ ਮੇਤੋ ਛਟਾਮ ਤੇ ਲਿਖਾ ਕੇ ਲੈ ਲਓ ਇਹ ਨੁਕਤਾ ਵਰਤ ਲਓ 3 ਮਹੀਨੇ ਜਿੱਡੇ ਮਰਜੀ ਪੇਟ ਦੇ ਰੋਗ ਨੇ ਅੱਜ ਤੱਕ ਠੀਕ ਨਹੀਂ ਹੋਏ ਇਸ ਨੁਕਤੇ ਨੂੰ ਵਰਤ ਲਓ ਤਲੀਆਂ ਚੀਜ਼ਾਂ ਦਾ ਫ੍ਰਿਜ ਵਾਲੀਆਂ ਚੀਜ਼ਾਂ ਦਾ ਜਿਆਦੇ ਘਿਓ ਜਿਹੜਾ ਡਾਲਦਾ ਜਾਂ ਫੜੇ ਚੀਜ਼ਾਂ ਦਾ ਪ੍ਰੇਜ ਰੱਖ ਲਓ 3 ਮਹੀਨੇ ਇਸ ਨੁਕਤੇ ਨੂੰ ਵਰਤ ਲਓ ਮੈਂ ਗਰੰਟੀ ਲਿਖ ਕੇ ਦੇ ਦਿੰਦਾ ਸਟੈਂਪ ਪੇਪਰ ਤੇ ਤੁਹਾਨੂੰ পেট ਦਾ ਕੋਈ ਰੋਗ ਰਹਿੰਦਾ ਹੀ ਸ਼ਰੀਰ ਪਤਲਾ ਹੈ ਸ਼ਰੀਰ ਨੂੰ ਖਰਾਕ ਨਹੀਂ ਲੱਗ ਰਹੀ ਇਹ ਸਾਰੀਆਂ ਚੀਜ਼ਾਂ ਵਾਸਤੇ ਅੰਮ੍ਰਿਤ ਹੈ ਇਹ ਨੁਕਤਾ পেট ਦੇ ਜਿੰਨੇ ਰੋਗ ਨੇ ਤੇ ਸਾਡੇ ਸਰੀਰ 'ਚ ਜਿੰਨੇ ਰੋਗ ਆਉਂਦੇ ਆ পেট ਤੋਂ ਹੀ ਸ਼ੁਰੂ ਹੁੰਦੇ ਆ ਇਹ ਜੜ ਪੇਟ ਹੀ ਹੈ ਜਦੋਂ ਦਾ পেট ਸਹੀ ਰਹਿੰਦਾ ਹੈ পেট ਠੀਕ ਰਹਿ ਗਿਆ ਉਹਨੂੰ ਕੋਈ ਰੋਗ ਜ਼ਿੰਦਗੀ ਦੇ ਵਿੱਚ ਨਹੀਂ ਰਹਿੰਦਾ ਸੋ ਇਹ ਨੁਕਤਾ ਆਪ ਵਰਤੋ ਹੋਰਾਂ ਨੂੰ ਅੱਗੇ ਦੱਸੋ ਵੀਡੀਓ ਨੂੰ ਅੱਗੇ ਸ਼ੇਅਰ ਕਰਦਿਆ ਕਰੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਜੋ ਹਰ ਇੱਕ ਤਰ੍ਹਾਂ ਦੀ ਜਾਣਕਾਰੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਸਾਡਾ ਫਰਜ਼ ਅਸੀਂ ਅਦਾ ਕਰਤਾ ਤੁਸੀਂ ਅੱਗੇ ਕਰਦਿਆ ਕਰੋ ਵੀਡੀਓ ਨੂੰ ਅੱਗੇ ਭੇਜਦਿਆ ਕਰੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਬਾਕੀ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਨਵਜ ਦਿਖਾ ਕੇ ਗਰੰਟੀ ਦੇ ਨਾਲ ਆਪਣੇ ਰੋਗਾਂ ਦਾ ਇਲਾਜ ਕਰਵਾ ਸਕਦੇ ਹਾਂ ਤੁਹਾਡਾ ਸਭ ਦਾ ਧੰਨਵਾਦ ਜਿੰਨੇ ਸਾਡੇ ਨਾਲ ਜੁੜੇ ਹੋਏ ਹੋ ਸਭ ਦਾ ਧੰਨਵਾਦ ਸਭ ਦੇ ਚਰਨਾਂ ਚ ਕੋਟੀ ਕੋਟੀ ਵੰਦਨਾ ਧੰਨ ਗੁਰੂ ਰਾਮਦਾਸ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਚੜਦੀ ਹੋਵੇ ਕਲਾ ਤੇਰੇ ਪਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ